ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਨੂੰ ਖਤਮ ਕਰਨ ਦੀ ਖਾਤਰ ਸਮੇਂ ਦੀਆਂ ਸਰਕਾਰਾਂ ਵੱਲੋਂ ਬੇਅੰਤ ਜ਼ੁਲਮ ਦੇ ਝੱਖੜ ਝੁੱਲੇ। ਮੀਰ ਮੰਨੂ ਦਾ ਸਮਾਂ ਆਇਆ, ਉਹਨੇ ਤਹੱਈਆ ਕਰ ਲਿਆ, ਮੈਂ ਸਿੱਖੀ ਖਤਮ ਕਰ ਦੇਣੀ ਆ। ਇਸ ਮਨਸਾ ਦੇ ਨਾਲ ਉਹਨੇ ਮਾਲਵੇ ਦੀ ਧਰਤੀ ਮੁੱਲਾਪੁਰ ਦਾਖਿਆਂ ਦੇ ਕੋਲੋਂ ਇੱਕ ਬੀਬੀਆਂ ਦਾ ਜੱਥਾ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਗੋਦੀ ਕਿਸੇ ਦੇ ਦੋ ਮਹੀਨੇ ਦਾ ਬੱਚਾ, ਕਿਸੇ ਦੇ ਚਾਰ ਮਹੀਨੇ ਦਾ, ਕਿਸੇ ਦੇ ਛੇ ਮਹੀਨੇ ਦਾ ਬੱਚਾ ਬੰਨ੍ਹ ਕੇ ਲਾਹੌਰ ਲੈ ਗਿਆ। ਪਹਿਲਾਂ ਉਹਨਾਂ ਨੂੰ ਲਾਲਚ ਦਿੱਤੇ ਗਏ ਵੀ ਤੁਹਾਡੇ ਜਿਹੜੇ ਖਾਵੰਦ ਨੇ ਉਹ ਅਸੀਂ ਸ਼ਹੀਦ ਕਰਤੇ ਆ, ਮਾਰ ਦਿੱਤੇ ਨੇ, ਤੁਹਾਡੇ ਬੱਚੇ ਆ ਗੋਦ ਚੱਕੇ ਲਵਾਰਸ ਹੋ ਗਏ ਨੇ, ਚੰਗੀ ਗੱਲ ਹੈ ਤੁਸੀਂ ਆਪਣਾ ਧਰਮ ਬਦਲ ਲਓ, ਇਸਲਾਮ ਵਿੱਚ ਆ ਜਾਓ, ਤੁਹਾਨੂੰ ਰਹਿਣ ਲਈ ਮਹਿਲ ਮਾੜੀਆਂ, ਵੱਡੇ ਵੱਡੇ ਸਿੱਖਾਂ ਨਾਲ ਤੁਹਾਡੇ ਨਿਕਾਹ ਕੀਤੇ ਜਾਣਗੇ। ਕਲਗੀਆਂ ਵਾਲੀ ਦੀਆਂ ਧੀਆਂ ਨੇ ਸਾਰੇ ਲਾਲਚ ਜੁੱਤੀ ਨੋਕ ਤੇ ਠੁਕਰਾ ਦਿੱਤੇ। ਗੁੱਸੇ ਵਿੱਚ ਆਇਆ, ਅਗਲੇ ਦਿਨ ਅਦਾਲਤ ਲਾਈ, ਹੁਕਮ ਦਿੱਤਾ ਇਹਨਾਂ ਨੂੰ ਖਾਣ ਲਈ ਚੌਥਾ ਹਿੱਸਾ ਰੋਟੀ, ਇੱਕ ਖੰਨੀ ਰੋਟੀ ਅਤੇ ਸਵਾ ਸਵਾ ਮਣ ਗਿੱਲਾ ਪੀਣਾ ਪੀਣ ਦੀ ਖਾਤਰ ਦਿੱਤਾ ਜਾਵੇ। ਮਸੱਕਤ ਝੱਲੀ, ਚਾਰ ਉਂਗਲਾਂ ਰੋਟੀ ਖਾ ਕੇ ਸਵਾ ਸਵਾ ਮਣ ਗਿੱਲਾ ਪੀਣਾ ਪੀਤਾ, ਪਰ ਸ਼ਾਮ ਨੂੰ ਅਰਦਾਸ ਕੀਤੀ, ਕਲਗੀਆਂ ਵਾਲਿਆ ਤੇਰੇ ਭਾਣੇ ਵਿੱਚ ਚਾਰ ਪਹਿਰ ਦਿਨ ਸੁਖ ਰਾਮ ਦਾ ਬਤੀਤ ਹੋਇਆ। ਮੰਨੂ ਨੂੰ ਇਤਲਾਹ ਮਿਲੀ, ਤੈਂ ਤੇ ਉਹਨਾਂ ਨੂੰ ਸਜ਼ਾ ਦਿੱਤੀ ਹੈ, ਤੇਰੀ ਸਜ਼ਾ ਨੂੰ ਟਿੱਚ ਜਾਣਦੀਆਂ, ਕਹਿੰਦਾ ਕੱਲ੍ਹ ਦੀ ਅਰਦਾਸ ਬਦਲ ਦੂੰ। ਅਗਲਾ ਦਿਨ ਚੜ੍ਹਿਆ, ਉਹ ਦਲੇਰ ਸਿੰਘਣੀਆਂ ਮੰਨੂ ਦੇ ਦਰਬਾਰ ਵਿੱਚ ਪੇਸ਼ ਹੋਈਆਂ, ਗੱਜ ਕੇ ਜੈਕਾਰੇ ਛੱਡੇ। ਮੰਨੂ ਸੜ ਕੇ ਕੋਲੇ ਹੋ ਗਿਆ, ਕਹਿਣ ਲੱਗਿਆ ਧੂਈਆਂ ਧਖਾ ਲਓ, ਵਿੱਚ ਰਾੜਾਂ ਗਰਮ ਕਰਨੀਆਂ ਰੱਖ ਦਿਓ। ਇਵੇਂ ਹੋਇਆ, ਧੂਈਆਂ ਧਖਾਈਆਂ ਗਈਆਂ, ਰਾੜਾਂ ਗਰਮ ਕੀਤੀਆਂ ਗਈਆਂ। ਕਹਿਣ ਲੱਗਿਆ ਇਹਨਾਂ ਦੀਆਂ ਛਾਤੀਆਂ ਸਾੜ ਦਿਓ ਜਿੱਥੋਂ ਬੱਚੇ ਦੁੱਧ ਚੁੰਘਦੇ ਆ। ਛਾਤੀਆਂ ਸਾੜੀਆਂ, ਛਮਕੇ ਮਾਰ ਕੇ ਥਾਂ ਥਾਂ ਤੋਂ ਪਿੰਡੇ ਪੱਟਤੇ, ਮੈਲਾ ਸਿਮਦਾ। ਔਰ ਸ਼ਾਮ ਨੂੰ ਅਰਦਾਸ ਕੀਤੀ, ਪਾਤਸ਼ਾਹ ਤੇਰੇ ਭਾਣੇ ਵਿੱਚ ਚਾਰ ਪਹਿਰ ਦਿਨ ਸੁਖ ਰਾਮ ਦਾ ਬਤੀਤ ਹੋਇਆ। ਅਗਲੇ ਦਿਨ ਫਿਰ ਮੰਨੂ ਨੂੰ ਇਤਲਾਹ ਮਿਲੀ, ਤੇਰੇ ਜ਼ੁਲਮ ਨੂੰ, ਤੇਰੀ ਸਜ਼ਾ ਨੂੰ ਇਹ ਟਿੱਚ ਸਮਝੀਆਂ ਨੇ। ਤੀਜਾ ਦਿਨ ਆਇਆ, ਫਿਰ ਅਦਾਲਤ ਲੱਗੀ ਹੈ, ਉਹ ਪੇਸ਼ ਕੀਤੀਆਂ ਗਈਆਂ। ਗੋਦ ਚੱਕੇ ਬੱਚੇ ਕੁਮਲਾਏ ਵੇ, ਮੁਰਝਾਏ ਵੇ ਆ, ਢਿੱਡੋਂ ਭੁੱਖੇ ਨੇ। ਪਰ ਮੰਨੂ ਦੀ ਨਿਗਾਹ ਉਹਨਾਂ ਬੱਚਿਆਂ ਤੇ ਗਈ। ਕਹਿਣ ਲੱਗਿਆ ਇਹਨਾਂ ਦੀਆਂ ਗੋਦਾਂ 'ਚ ਬੱਚੇ ਖੋਹ ਲਓ। ਬੱਚੇ ਖੋਹੇ, ਕਹਿੰਦਾ ਨੇਜੇ ਪੁੱਠੇ ਕਰ ਲਓ। ਨੇਜੇ ਪੁੱਠੇ ਕੀਤੇ ਗਏ, ਬੱਚੇ ਉੱਪਰ ਸਿੱਟੇ ਗਏ। ਬੱਚਾ ਕੋਮਲ ਕਲੀ, ਉਹਦਾ ਸਰੀਰ ਨੇਜਾ ਪਾਰ ਕਰ ਜਾਂਦਾ ਹੈ। ਬੱਚੇ ਦੇ ਪਵਿੱਤਰ ਖੂਨ ਦੇ ਛਿੱਟੇ ਮਾਂ ਦੇ ਮੂੰਹ ਤੇ ਪੈਂਦੇ ਨੇ, ਪਰ ਮਾਂ ਨੇ ਮੁਖ ਚੋਂ ਇੱਕ ਵਾਰੀ ਆਹ ਨਹੀਂ ਨਿਕਲੀ। ਹਿਰਦੇ ਦੇ ਵਿੱਚੋਂ ਇੱਕ ਅਰਦਾਸ ਕੀਤੀ, ਜ਼ੁਲਮ ਕਰਨ ਵਾਲਿਆ ਤੇਰੀ ਲੋਥ ਮੁਸ਼ਕ ਜਾਵੇ। ਇੱਥੇ ਹੀ ਜ਼ਬਰ ਦੀ ਵੱਸ ਨਹੀਂ ਹੋਈ, ਨੇਜਿਆਂ ਤੋਂ ਬੱਚੇ ਲਾਹੇ ਕੱਟ ਕੇ ਹਾਰ ਬਣਾ ਕੇ ਮਾਵਾਂ ਦੇ ਗਲਾਂ ਵਿੱਚ ਪਾਤੇ। ਜਿਵੇਂ ਮੀਰ ਮੰਨੂ ਦੀ ਕੈਦ ਵਿੱਚ ਉਹ ਕਲਗੀ ਵਾਲੇ ਦੀਆਂ ਧੀਆਂ ਸਜ਼ਾ ਭੁਗਤੀਆਂ ਨੇ। ਉਹ ਸਮੇਂ ਦੀਆਂ ਲਾਈਨਾਂ ਮੇਰੇ ਸਾਥੀ ਕੇਸਰ ਸਿੰਘ ਪੰਧੇਰ, ਦਰਸ਼ਨ ਸਿੰਘ ਖਾਲਸਾ, ਹਾਕਮ ਸਿੰਘ ਦੀਵਾਨੇ ਦਾ ਛਥਾਇਓਂ ਬੇਨਤੀਆਂ ਕਰਦਾ ਜੀ।
ਚਾਰ ਚਫੇਰੇ ਜ਼ੁਲਮ ਦੇ ਸਨ ਭਾਂਬੜ ਭੜਕੇ, ਮੁਗਲ ਰਾਜ ਦੇ ਖਾਲਸਾ ਸੀਨੇ ਵਿੱਚ ਰੜਕੇ, ਹਾਂ ਜੀ ਰੜਕੇ।
ਕਰਨਾ ਚਾਹੁੰਦੀ ਖਾਤਮਾ ਸਰਕਾਰ ਨਵਾਣੀ, ਸਿੰਘਣੀਆਂ ਦੇ ਸਦਕਾ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਸੂਬੇਦਾਰ ਲਾਹੌਰ ਦਾ ਮੰਨੂ ਹੰਕਾਰੀ, ਉਹਨੇ ਨਵੀਂ ਰਸੂਲ ਦੀ ਨਾ ਸਰਾ ਵਿਚਾਰੀ, ਸਰਾ ਵਿਚਾਰੀ।
ਕਰਨਾ ਚਾਹੁੰਦੀ ਖਾਤਮਾ ਸਰਕਾਰ ਨਵਾਣੀ, ਸਿੰਘਣੀਆਂ ਦੇ ਸਦਕਾ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਬਾਂਗੇ ਮਜਬੀ ਕਹਿਰ ਦੇ ਨਰਦੋਸ਼ ਨਿਸ਼ਾਨੇ, ਕੈਦ ਕੀਤੀਆਂ ਬੀਬੀਆਂ ਵਿੱਚ ਬੰਦੀ ਖਾਨੇ, ਬੰਦੀ ਖਾਨੇ।
ਜਾਗ ਪਈ ਸ਼ੈਤਾਨ ਦੀ ਰੂਹ ਆਦਮ ਖਾਣੀ, ਸਿੰਘਣੀਆਂ ਦੇ ਸਦਕਾ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਲੱਖ ਲਾਹਨਤਾਂ ਬਾੜ ਜੇ ਖੇਤੀ ਨੂੰ ਖਾਵੇ, ਅਸੀਂ ਧਰਮ ਨੀ ਹਾਰਨਾ ਭਾਵੇਂ ਸਰ ਜਾਵੇ, ਹਾਂ ਜੀ ਜਾਵੇ।
ਕਲਮਾ ਪੜੋ ਮੁਹੰਮਦੀ ਛੱਡੋ ਗੁਰਬਾਣੀ, ਸਿੰਘਣੀਆਂ ਦੇ ਸਦਕਾ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਹੋ ਬਟ ਬਟ ਸ਼ਮਕਾਂ ਮਾਰਦੇ, ਬਟ ਬਟ ਸ਼ਮਕਾਂ ਮਾਰਦੇ ਪਾਪੀ ਜਰਵਾਣੇ, ਸਵਾ ਸਵਾ ਮਣ ਪੀਂਦੀਆਂ ਸਨ ਭੁੱਖਣ ਪਾਣੇ, ਹਾਂਜੀ ਪਾਣੇ।
ਰੋ ਰੋ ਬੱਚੇ ਬਿਲਕਦੇ ਸੀ ਉਮਰ ਨਿਆਣੀ, ਸਿੰਘਣੀਆਂ ਦੇ ਸਦਕਾ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਟੋਟੇ ਕਰੀਆਂ ਆਂਦਰਾਂ ਵਿੱਚ ਹਾਰ ਪਰੋ ਕੇ, ਪਾਤੇ ਮਾਮਾ ਦੇ ਗਲੀ ਸਨ ਹਾਰ ਪਰੋ ਕੇ, ਹਾਂ ਪਰੋ ਕੇ।
ਪਾਕ ਖੁਦਾ ਤੋਂ ਡਰੇ ਨਾ ਬੁੱਚੜਾਂ ਦੀ ਢਾਣੀ, ਸਿੰਘਣੀਆਂ ਦੇ ਸਿਦਕ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਸਫਲ ਕਰਨ ਦੇ ਵਾਸਤੇ ਜ਼ਿੰਦਗੀ ਦੀ ਬਾਜ਼ੀ, ਨਹੀਂ ਡੋਲੀਆਂ ਧਰਮਾਂ ਤੋਂ ਭਾਣੇ ਵਿੱਚ ਰਾਜੀ, ਭਾਣੇ ਵਿੱਚ ਰਾਜੀ।
ਸਿੱਖੀ ਆਪਣੇ ਬੇਟਿਆਂ ਤੋਂ ਪਿਆਰੀ ਜਾਣੀ, ਸਿੰਘਣੀਆਂ ਦੇ ਸਿਦਕ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਉਹ ਸੱਚ ਝੂਠ ਦੀ ਕਦੇ ਵੀ ਜਦ ਟੱਕਰ ਲੱਗੇ, ਪਾਕ ਪਵਿੱਤਰ ਹਸਤੀਆਂ ਫਿਰ ਆਵਣ ਅੱਗੇ, ਹਾਂ ਜੀ ਅੱਗੇ।
ਬਖਸ਼ੇ ਗੈਬੀ ਤਾਕਤਾਂ ਇਹ ਕੁਦਰਤ ਰਾਣੀ, ਸਿੰਘਣੀਆਂ ਦੇ ਸਿਦਕ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਹੋ ਵਰਤੇ ਵਿੱਚ ਪੰਜਾਬ ਦੇ,
ਵਾਹ ਵੀ ਵਾਹ।
ਵਰਤੇ ਵਿੱਚ ਪੰਜਾਬ ਦੇ ਜਦ ਖੂਨੀ ਸਾਕੇ, ਭੜਕ ਪਏ ਬਲਵੰਤ ਸੀ ਸਨ ਸ਼ੇਰ ਲੜਾਕੇ, ਹਾਂ ਲੜਾਕੇ।
ਲੋਕ ਲਹਿਰ ਇਉਂ ਫੈਲਦੀ ਜਿਉਂ ਹੜ੍ਹ ਦਾ ਪਾਣੀ, ਸਿੰਘਣੀਆਂ ਦੇ ਸਿਦਕ ਦੀ ਸੁਣ ਲਓ ਕਹਾਣੀ, ਹਾਂ ਕਹਾਣੀ।
ਸਿੰਘਣੀਆਂ ਦੇ ਸਦਕਾ ਦੀ ਸੁਣ ਲਓ ਕਹਾਣੀ, ਹਾਂ ਕਹਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।